ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਤੁਸੀਂ ਅੱਜ ਕੱਲ੍ਹ ਨਿਊਜ਼ 'ਚ ਦੇਖਿਆ ਹੀ ਹੋਊਗਾ ਕਿ ਜਿਹੜਾ ਇੰਡੀਆ ਦਾ ਗੁਆਂਢੀ ਹੈਗਾ ਕੰਟਰੀ ਨੇਪਾਲ, ਉਹਦੇ ਵਿੱਚ ਮਾਹੌਲ ਕਾਫੀ ਖਰਾਬ ਹੈਗਾ ਆ। ਅਤੇ ਮਾਹੌਲ ਖਰਾਬ ਹੋਣ ਦੇ ਕਾਫੀ ਰੀਜ਼ਨ ਹੈਗੇ ਆ ਕਿ ਲੋਕ ਕਾਫੀ ਟਾਈਮ ਤੋਂ ਭਰੇ ਪਏ ਸੀ। ਆਪਾਂ ਉਹ ਸਾਰੀ ਰੀਜ਼ਨ ਦੀ ਗੱਲ ਕਰਾਂਗੇ, ਪਰ ਜਿਹੜਾ ਮੇਨ ਰੀਜ਼ਨ ਹੈਗਾ ਜਿਸ ਕਰਕੇ ਪੂਰੇ ਇੱਕ ਪ੍ਰੋਟੈਸਟ ਨੂੰ ਨਾਮ ਦਿੱਤਾ ਹੈ ਜੈਨ ਜ਼ੀ। ਜੈਨ ਜ਼ੀ ਉਹ ਬੱਚੇ ਹੁੰਦੇ ਆ ਜਿਨ੍ਹਾਂ ਨੇ 1997 ਤੋਂ ਲੈ ਕੇ 2012 ਦੇ ਵਿਚਕਾਰ ਜਿਨ੍ਹਾਂ ਦਾ ਜਨਮ ਹੋਇਆ ਹੁੰਦਾ ਹੈ, ਉਹਨਾਂ ਨੂੰ ਕਹਿੰਦੇ ਆ ਜੈਨ ਜ਼ੀ। ਜੈਨ ਜ਼ੀ ਮਤਲਬ GEN ਤੇ ਹਾਈਫਨ ਪਾ ਕੇ Z, ਜੈਨ ਜ਼ੀ। ਤੇ ਨਾਰਮਲੀ ਸਾਰੇ ਪਾਸੇ ਹੀ ਮੰਨਿਆ ਜਾਂਦਾ ਹੈ ਕਿ ਜਿਹੜੇ ਇਹ ਜੈਨ ਜ਼ੀ ਬੱਚੇ ਆ, ਇਹ ਪੋਲੀਟੀਕਲ ਕੋਈ ਇਹ ਇੰਟਰਸਟ ਨਹੀਂ ਰੱਖਦੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕੋਈ ਪਾਰਟੀ ਜਿੱਤੇ ਕੋਈ ਹਾਰੇ। ਮੈਕਸੀਮਮ ਬੱਚੇ ਦੀ ਗੱਲ ਕਰ ਰਿਹਾ, ਸਾਰੇ ਬੱਚੇ ਦੀ ਗੱਲ ਨਹੀਂ ਕਰ ਰਿਹਾ। ਜੋ ਇੱਕ ਪਰਸੈਪਸ਼ਨ ਬਣੀ ਹੋਈ ਹੈ, ਇੱਕ ਧਾਰਨਾ ਬਣੀ ਹੋਈ ਹੈ ਜੈਨ ਜ਼ੀ ਬੱਚਿਆਂ ਬਾਰੇ ਕਿ ਇਹ ਆਪਣੇ 'ਚ ਜ਼ਿਆਦਾ ਖੁਸ਼ ਰਹਿੰਦੇ ਆ, ਇਹਨਾਂ ਦਾ ਇੱਕੋ ਹੀ ਦੋਸਤ ਆ ਫੋਨ, ਇਹ ਫੋਨ ਦੇ ਵਿੱਚ ਡੁੱਬੇ ਰਹਿੰਦੇ ਆ, ਉਹਨਾਂ ਨੇ ਚੁੰਬੜੇ ਰਹਿੰਦੇ ਆ, ਜਾਂ ਇਹਨਾਂ ਨੂੰ ਖਾਣ ਪੀਣ ਦਾ ਸ਼ੌਂਕ ਹੈਗਾ ਆ ਅਤੇ ਐਸ਼ ਪ੍ਰਸਤੀ ਵਿੱਚ ਜ਼ਿਆਦਾ ਹੈ। ਪਰ ਹੁਣ ਜੋ ਨੇਪਾਲ ਵਿੱਚ ਹੋਇਆ ਆ, ਉਹਦੇ ਵਿੱਚ ਉਸ ਦੇ ਨਾਲ ਇੱਕ ਨਾ ਜੈਨ ਜ਼ੀ ਰਿਗਾਰਡਿੰਗ ਲੋਕਾਂ ਦੀ ਪੁਆਇੰਟ ਆਫ ਵਿਊ ਚੇਂਜ ਹੋ ਗਿਆ। ਜੋ ਪਹਿਲਾਂ ਸੋਚਦੇ ਸੀਗੇ ਹੁਣ ਨਹੀਂ, ਕਿ ਹੁਣ ਵੀ ਇੱਕ ਜੈਨ ਜ਼ੀ ਇਹ ਹੈਗਾ ਕਿ ਇੱਕ ਪੂਰੀ ਇਹਨਾਂ ਨੇ ਇੱਕ ਪੂਰੀ ਸਰਕਾਰ ਬਦਲ ਕੇ ਰੱਖਤੀ ਹੈ, ਕਿਉਂਕਿ ਜਿੱਦਾਂ ਹੀ ਜੈਨ ਜ਼ੀ ਦਾ ਪ੍ਰੋਟੈਸਟ ਜ਼ਿਆਦਾ ਹੋਇਆ ਅਤੇ ਇਹਨਾਂ ਦੇ ਹੈਗੇ ਆ ਜਿਹੜੇ ਪ੍ਰਾਈਮ ਮਿਨਿਸਟਰ KP ਓਲੀ, ਤੇ ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਹੈ। ਤੇ ਇਹਦੇ ਵਿੱਚ ਆਪਾਂ ਥੋੜ੍ਹੀ ਰਿਸਰਚ ਕੀਤੀ ਸੀਗੀ, ਇਹਦੇ ਵਿੱਚ ਇਕੱਲਾ ਇੱਕ ਜੈਨ ਜ਼ੀ ਕਰਕੇ ਨਹੀਂ ਹੈ, ਇਹਦੇ ਵਿੱਚ 7-8 ਹੋਰ ਵੀ ਟੋਪਿਕ ਹੈਗੇ ਆ। ਆਪਾਂ ਉਸ ਬਾਰੇ ਤੁਹਾਡੇ ਨਾਲ ਸਾਰੇ ਇੱਕ ਇੱਕ ਕਰਕੇ ਗੱਲ ਕਰਦੇ ਹਾਂ। ਤੇ ਇਹਦੇ ਵਿੱਚ ਇੱਕ ਚਾਈਨਾ ਕਨੈਕਸ਼ਨ ਵੀ ਆ ਰਿਹਾ ਹੈ। ਚਾਈਨਾ ਕਨੈਕਸ਼ਨ ਇੱਦਾਂ ਹੈ ਕਿ ਜੋ ਸੇਮ ਨੇਪਾਲ ਵਿੱਚ ਹੋਇਆ ਹੈ, ਇਸ ਤੋਂ ਪਹਿਲਾਂ ਬੰਗਲਾਦੇਸ਼, ਸ਼੍ਰੀਲੰਕਾ ਔਰ ਇੰਡੋਨੇਸ਼ੀਆ, ਉੱਥੇ ਵੀ ਸੇਮ ਇੱਦਾਂ ਹੀ ਹੋਇਆ ਹੈ ਕਿ ਸਾਰੇ ਪਾਸੇ ਅੱਗ ਲਗਾ ਦਿੱਤੀ ਗਈ, ਫਿਰ ਇੱਕ ਤਰ੍ਹਾਂ ਨਾਲ ਤਖਤਾ ਪਲਟ ਕਰ ਦਿੱਤਾ ਗਿਆ ਅਤੇ ਹਰ ਵਾਰੀ ਉਹਨਾਂ ਦੀ ਆਰਮੀ ਦਾ ਨਾਮ ਹੀ ਵਿੱਚ ਆ ਰਿਹਾ ਹੈ। ਤੇ ਕਾਮਨ ਇਹ ਹੈ ਕਿ ਜਦੋਂ ਜਦੋਂ ਜਿੱਥੇ ਜਿੱਥੇ ਵੀ ਇਹ ਹੋਇਆ, ਉਸ ਤੋਂ ਪਹਿਲਾਂ ਉਹਨਾਂ ਨੇ ਚਾਈਨਾ ਦੇ ਨਾਲ ਕਾਫੀ ਰਿਲੇਸ਼ਨ ਰੱਖੇ ਸੀਗੇ। ਫੋਰ ਐਗਜ਼ਾਮਪਲ, ਜਿੱਦਾਂ ਸ਼੍ਰੀਲੰਕਾ ਨੇ ਚਾਈਨਾ ਤੋਂ ਕਾਫੀ ਕਰਜ਼ਾ ਲਿਆ ਸੀਗਾ, ਉਹਨਾਂ ਨੂੰ ਆਪਣੀ ਡਰਾਈ ਪੋਰਟ ਕਿਰਾਏ 'ਤੇ ਦੇ ਦਿੱਤੀ ਸੀਗੀ। ਸੇਮ ਬੰਗਲਾਦੇਸ਼ ਨੇ ਵੀ ਚਾਈਨਾ ਨਾਲ ਕਾਫੀ ਪਿਆਰ ਵਧਾਇਆ ਸੀਗਾ, ਇੰਡੋਨੇਸ਼ੀਆ ਦਾ ਵੀ ਆਹੀ ਹਾਲ ਸੀਗਾ। ਤੇ ਹੁਣ ਨੇਪਾਲ ਵੀ ਤੁਸੀਂ ਦੇਖਿਆ ਹੋਣਾ ਪਿਛਲੇ ਥੋੜ੍ਹੇ ਟਾਈਮ ਦੇ ਵਿੱਚ ਚਾਈਨਾ ਦੇ ਨਾਲ ਥੋੜ੍ਹਾ ਜ਼ਿਆਦਾ ਕਲੋਜ਼ ਹੋ ਰਿਹਾ ਸੀਗਾ, ਜਿਹੜਾ ਕਾਫੀ ਟਾਈਮ ਤੋਂ ਮੰਨਿਆ ਜਾ ਰਿਹਾ ਸੀਗਾ ਕਿ ਪੰਜਾਬ ਦਾ ਬਹੁਤ ਵਧੀਆ, ਸੋਰੀ, ਇੰਡੀਆ ਦਾ ਬਹੁਤ ਵਧੀਆ ਦੋਸਤ ਹੈਗਾ ਆ, ਬਟ ਇਹ ਥੋੜ੍ਹਾ ਚਾਈਨਾ ਦੇ ਨੇੜੇ ਆ ਰਿਹਾ ਸੀਗਾ। ਤੇ ਉਸ ਤੋਂ ਬਾਅਦ ਦੇਖਿਆ ਜਾਵੇ ਤਾਂ ਹੁਣ ਜਿਹੜੇ ਅਗਲੀ ਕੰਟਰੀ ਹੈ, ਇੱਕ ਪਾਕਿਸਤਾਨ ਹੀ ਹੈ, ਜਿਹੜਾ ਹੁਣ ਚਾਈਨਾ ਨਾਲ ਬਹੁਤ ਪਿਆਰ ਆ। ਉੱਥੇ ਵੀ ਸ਼ਾਇਦ ਮਾਹੌਲ, ਆਪਾਂ ਕੋਸ਼ਿਸ਼ ਕੀ ਜਾਂ ਆਪਾਂ ਅਰਦਾਸ ਕਰਦੇ ਹਾਂ ਕਿ ਕਿਤੇ ਵੀ ਇੱਦਾਂ ਦਾ ਮਾਹੌਲ ਨਾ ਹੋਵੇ, ਬਟ ਸਾਡੇ ਸਰਕਾਰਾਂ ਨੂੰ ਵੀ ਆਪਣਾ ਧਿਆਨ ਦੇਣਾ ਚਾਹੀਦਾ, ਸਰਕਾਰਾਂ ਨੂੰ ਵੀ ਆਪਣੇ ਲੋਕਾਂ ਬਾਰੇ ਸੋਚਣਾ ਚਾਹੀਦਾ ਹੈ। ਥੋੜ੍ਹੇ ਜਿਹੇ ਹੈਗੇ ਸੀਗੇ ਜਿਹੜੇ ਰੀਜ਼ਨ ਹੈਗੇ ਆ, ਇਹ ਇੱਕ ਤਰ੍ਹਾਂ ਨਾਲ ਖਿਚੜੀ ਹੈ। ਇਕੱਲੀ ਜੈਨ ਜ਼ੀ ਨੇ ਇਸ ਕਰਕੇ ਨਹੀਂ ਹੋਇਆ ਕਿ ਐਪਸ ਬੰਦ ਕਰ ਦਿੱਤੀਆਂ। ਇਹਦੇ ਵਿੱਚ ਕਾਫੀ ਹੈਗੇ ਆ, ਤਿੰਨ ਚਾਰ ਕੇਸ ਹੈਗੇ ਆ, ਆਪਾਂ ਉਸ ਬਾਰੇ ਗੱਲ ਕਰ ਰਹੇ ਹਾਂ। ਜਿਹੜਾ ਸਭ ਤੋਂ ਪਹਿਲਾਂ ਹੈਗਾ ਪ੍ਰਾਈਮ ਮਿਨਿਸਟਰ ਇੰਟਰਚੇਂਜ। ਜਿਹੜੇ ਹੈਗੇ ਆ ਪ੍ਰਾਈਮ ਮਿਨਿਸਟਰ ਨੇਪਾਲ ਦੇ, ਇਹ 2008 ਤੋਂ ਪਹਿਲਾਂ ਨੇਪਾਲ ਦੇ ਵਿੱਚ ਮੋਨਾਰਕੀ ਸੀ। ਮੋਨਾਰਕੀ ਹੁੰਦਾ ਹੈ ਕਿ ਜਦੋਂ ਇੱਕ ਰਾਜਾ ਹੀ ਰਾਜ ਕਰੇ ਨੇਪਾਲ ਦੇ ਵਿੱਚ। 2008 ਦੇ ਵਿੱਚ ਵੋਟਾਂ ਪਈਆਂ, ਫਿਰ ਇਹ ਡੈਮੋਕ੍ਰੇਸੀ ਬਣ ਗਿਆ, ਲੋਕਤੰਤਰ ਬਣ ਗਿਆ। 2008 ਤੋਂ ਲੈ ਕੇ ਹੁਣ ਤੱਕ ਕਿੰਨੇ ਹੋ ਗਏ? 8 ਤੋਂ 18, 28, ਤਕਰੀਬਨ 17 18 ਸਾਲ ਦੇ ਵਿੱਚ ਇਹ ਤਿੰਨ ਤਿੰਨ prime minister time to time change ਹੁੰਦੇ ਰਹਿੰਦੇ ਆ। ਤੇ ਦੇਖਿਆ ਜਾਵੇ ਤਾਂ ਦੇਖੋ, ਪੁਸ਼ਪਾ ਕਮਲ ਜੀ ਆ, ਇਹਨਾਂ ਦੀ ਏਜ 71 ਸਾਲ ਦੀ ਆ ਤੇ ਇਹ ਤਿੰਨ ਵਾਰੀ ਪੀਐਮ ਬਣ ਚੁੱਕੇ ਆ। ਉਸ ਤੋਂ ਬਾਅਦ ਸ਼ੇਰ ਬਹਾਦਰ, ਇਹਨਾਂ ਦੀ ਏਜ ਹੈਗੀ 79, 79 ਸਾਲ ਦੀ ਹੈ ਜੀ ਤੇ ਇਹ ਪੰਜ ਵਾਰੀ ਬਣ ਚੁੱਕੇ ਆ। ਤੇ ਜਿਹੜੇ ਆ ਹੁਣ ਹੈ ਜੀ ਕੇਪੀ ਓਲੀ, 73 ਸਾਲ ਦੇ ਆ ਤੇ ਇਹ ਚਾਰ ਵਾਰੀ ਪ੍ਰਾਈਮ ਮਿਨਿਸਟਰ ਬਣ ਚੁੱਕੇ ਆ। ਮਤਲਬ ਦੇਖਿਆ ਜਾਵੇ ਤਾਂ ਇੱਕ ਤਰ੍ਹਾਂ ਨਾਲ ਆਪਣੀ ਇਹ ਟਰਮ ਕੋਈ ਵੀ ਨਹੀਂ ਪੂਰੀ ਕਰ ਰਿਹਾ, ਇਹ ਇੰਟਰਚੇਂਜ ਕਰੀ ਜਾ ਰਿਹਾ। ਇਸ ਦੇ ਲਈ, ਇਸ ਕਰਕੇ ਹੀ ਜਿਹੜੇ ਵੀ ਉੱਥੇ ਹੁਣ ਅੱਗ ਲੱਗੀ ਆ ਤੇ ਪ੍ਰਾਈਮ ਮਿਨਿਸਟਰ ਦੇ ਘਰ ਨੂੰ ਤਾਂ ਲੱਗੀ ਲੱਗੀ ਹੈ, ਜਿਹੜੇ ਲੀਡਰ ਆਫ ਆਪੋਜੀਸ਼ਨ ਆ ਉਹਨਾਂ ਦੇ ਘਰ ਨੂੰ ਵੀ ਅੱਗ ਲੱਗੀ ਹੋਈ ਹੈ। ਤੇ ਇੱਕ ਰੀਜ਼ਨ ਤਾਂ ਇਹ ਹੈ ਕਿ 70 ਸਾਲ ਤੋਂ ਪਲੱਸ ਹੋ ਗਏ ਆ, ਪਰ ਫਿਰ ਵੀ ਆਪਣੀ ਜਿਹਨੂੰ ਕਹਿੰਦੇ ਆ ਸੱਤਾ ਦਾ ਮੋਹ ਨਹੀਂ ਛੱਡਦੇ ਪਏ, ਆਪਣੀ ਕੁਰਸੀ ਨਹੀਂ ਛੱਡਦੇ ਪਏ। ਠੀਕ ਹੈ ਜੀ। ਦੂਜਾ ਆ ਗਿਆ ਕਰਪਸ਼ਨ। ਕਰਪਸ਼ਨ ਬਹੁਤ ਜ਼ਿਆਦਾ ਹੈਗੀ ਆ ਨੇਪਾਲ ਦੇ ਵਿੱਚ, ਕਿਉਂਕਿ ਦੇਖਿਆ ਜਾਵੇ ਨੇਪਾਲ ਕੋਈ ਛੋਟੀ ਮੋਟੀ ਕੰਟਰੀ ਤਾਂ ਭਾਵੇਂ ਹੈਗੀ ਆ, ਬਟ ਇਹ ਟੂਰਿਸਟ ਦੇ ਵਿਊ ਦੇਖਿਆ ਜਾਵੇ ਤਾਂ ਇੱਥੇ ਟੂਰਿਸਟ ਬਹੁਤ ਜ਼ਿਆਦਾ ਹੁੰਦਾ ਹੈ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਹੈ ਕਿ ਦੁਨੀਆ ਦੀ ਜਿਹੜੀ ਸਭ ਤੋਂ ਹਾਈਐਸਟ ਚੋਟੀ ਹੈ, ਮਾਊਂਟੇਨ, ਹੈ ਨਾ, ਪਤਾ ਹੀ ਹੈ ਸਾਰਿਆਂ ਨੂੰ ਐਵਰੈਸਟ, ਉਹ ਨੇਪਾਲ ਦੇ ਵਿੱਚ ਵੀ ਹੈ। ਤੇ ਨੇਪਾਲ ਦੇ ਵਿੱਚ ਹਰ ਸਾਲ ਐਵਰੈਸਟ ਨੂੰ ਚੜ੍ਹਨ ਲਈ ਤਕਰੀਬਨ 500 ਤੋਂ ਲੈ ਕੇ 900 ਬੰਦੇ ਹੁੰਦੇ ਆ, ਉਹਨੂੰ ਹਾਈਕਰਸ ਕਹਿੰਦੇ ਆ। ਤੇ ਵਿੱਚੋਂ ਤਕਰੀਬਨ 500 ਬੰਦੇ ਮਤਲਬ ਕਹਿੰਦੇ ਆ ਸਕਸੈਸਫੁਲ ਵੀ ਹੋ ਜਾਂਦੇ ਆ ਕਿ ਐਵਰੈਸਟ ਦੀ ਚੋਟੀ ਤੇ ਚੜ੍ਹ ਜਾਂਦੇ ਆ। ਤੇ ਹਰ ਇੱਕ ਬੰਦੇ ਦਾ ਐਵਰੇਜ ਕੋਸਟ, ਇੰਡੀਅਨ ਰੁਪੀ ਦੀ ਗੱਲ ਕਰ ਰਿਹਾ, ਇੰਡੀਅਨ ਰੁਪੀ ਦੇ ਵਿੱਚ 40 ਲੱਖ ਆ ਰਿਹਾ ਐਵਰੇਜ। ਮਤਲਬ ਘੱਟੋ ਘੱਟ 40 ਲੱਖ ਤਾਂ ਲੱਗਣਾ ਹੀ ਲੱਗਣਾ ਹੈ, ਕਿਉਂਕਿ ਇਹਨਾਂ ਦੇ ਸ਼ੂਜ਼ ਬਹੁਤ ਮਹਿੰਗੇ ਹੁੰਦੇ ਆ। ਇਹਨਾਂ ਨੂੰ ਫਿਰ ਨਾਲ ਜਿਹੜਾ ਇੱਕ ਗਾਈਡ ਚਾਹੀਦਾ ਹੈ ਜਿਹੜਾ ਇਹਨਾਂ ਉੱਪਰ ਲੈ ਕੇ ਜਾਣਾ ਹੈ, ਉਹਦੇ ਵੀ ਪੈਸੇ ਕਾਫੀ ਲੱਗਦੇ ਆ। ਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਨੂੰ ਪਰਮਿਸ਼ਨ ਲੈਣੀ ਪੈਂਦੀ, ਉਹਦੇ ਵੀ ਕਾਫੀ ਪੈਸੇ ਲੱਗਦੇ ਆ। ਕਹਿਣ ਦਾ ਮਤਲਬ ਕਿ ਇੰਨਾ ਜ਼ਿਆਦਾ ਟੂਰਿਸਟ ਹੋਣ ਦੇ ਬਾਵਜੂਦ ਵੀ ਨੇਪਾਲ ਦੇ ਵਿੱਚ ਇੰਨੀ ਤਰੱਕੀ ਕਿਉਂ ਨਹੀਂ ਹੋਈ? ਇਹਦਾ ਰੀਜ਼ਨ ਹੈ ਕਰਪਸ਼ਨ। ਕਰਪਸ਼ਨ ਬਹੁਤ ਜ਼ਿਆਦਾ ਹੈ ਉੱਥੇ। ਤੇ ਉਸ ਤੋਂ ਅਗਲਾ ਰੀਜ਼ਨ ਹੈ ਨੈਪੋ ਕਿਡ। ਜਦੋਂ ਤੁਸੀਂ ਟਿਕਟੋਕ ਖੋਲ੍ਹੋਗੇ, ਵੈਸੇ ਤਾਂ ਟਿਕਟੋਕ ਇੰਡੀਆ ਵਿੱਚ ਬੈਨ ਹੈਗੀ ਆ, ਬਟ ਜਿੱਥੇ ਵੀ ਹੁਣ ਸੁਣਿਆ ਸੀਗਾ ਕਿ ਟਿਕਟੋਕ ਇੱਥੇ ਇੰਡੀਆ 'ਚ ਚੱਲ ਪਈ ਆ। ਜਦੋਂ ਤੁਸੀਂ ਟਿਕਟੋਕ ਖੋਲ੍ਹੋਗੇ, ਉੱਥੇ ਲਿਖੋਗੇ ਨਾ #ਨੈਪੋਕਿਡ, ਉੱਥੇ ਤੁਸੀਂ ਦੇਖੋਗੇ ਕਿ ਜਿਹੜੇ ਨੇਪਾਲ ਦੇ ਮੇਨ ਪ੍ਰਾਈਮ ਮਿਨਿਸਟਰ ਹੋ ਗਏ ਜਾਂ ਫੋਰਨ ਮਿਨਿਸਟਰ ਹੋ ਗਏ ਜਾਂ ਜਿਹੜੇ ਵੀ ਹਾਈਲੀ ਰੈਂਕ ਮਿਨਿਸਟਰ ਆ, ਉਹਨਾਂ ਦੇ ਬੱਚੇ ਫੋਰਨ ਦੇ ਵਿੱਚ ਲਗਜ਼ਰੀਅਸ ਲਾਈਫ ਜੀ ਰਹੇ ਆ, ਬਹੁਤ ਵਧੀਆ ਹੈਂਡ ਬੈਗ ਰੱਖੇ ਹੋਏ ਆ, ਵਧੀਆ ਵਧੀਆ ਗੱਡੀਆਂ 'ਚ ਰਹੇ ਆ, ਬਹੁਤ ਵਧੀਆ ਆਪਣੇ ਸਟੇਟਸ ਪਾ ਰਹੇ ਆ, ਵਧੀਆ ਵਧੀਆ ਹੋਟਲ 'ਚ ਰਹਿ ਰਹੇ ਆ, ਬਹੁਤ ਵਧੀਆ ਆਪਣਾ ਲਾਈਫ ਸਪੈਂਡ ਕਰ ਰਹੇ ਆ। ਕਿਉਂਕਿ ਇਸ ਕਰਕੇ ਵੀ ਲੋਕੀ ਥੋੜ੍ਹਾ ਜਿਹਾ ਗਰਮ ਹੋ ਗਏ ਸੀਗੇ ਜਾਂ ਲੋਕਾਂ ਨੂੰ ਗੁੱਸਾ ਆ ਗਿਆ ਕਿ ਅਸੀਂ ਤਾਂ ਇੱਥੇ ਮਰਦੇ ਪਏ ਹਾਂ, ਨੇਪਾਲੀ ਦੀ ਗੱਲ ਕਰ ਰਿਹਾ ਕਿ ਅਸੀਂ ਤਾਂ ਇੱਥੇ ਮਰ ਰਹੇ ਹਾਂ, ਲੇਕਿਨ ਜਿਹੜੇ ਅਮੀਰਾਂ ਦੇ ਬੱਚੇ ਹੈਗੇ ਆ ਜਾਂ ਜਿਹੜੇ ਮੰਤਰੀ ਦੇ ਬੱਚੇ ਆ, ਕੰਮ ਕੋਈ ਕਰਦੇ ਨਹੀਂ ਅਤੇ ਲਾਈਫ ਇਹ ਬਹੁਤ ਲਗਜ਼ਰੀਅਸ ਕਰ ਰਹੇ ਆ। ਇਹ ਵੀ ਰੀਜ਼ਨ ਹੈਗਾ ਆ। ਜਿਹੜਾ ਅਗਲਾ ਰੀਜ਼ਨ ਹੈਗਾ ਆ ਆਰਮੀ। ਆਰਮੀ ਇੱਦਾਂ ਹੈ ਕਿ ਜਿਹੜੀ ਤੁਹਾਨੂੰ ਪਤਾ ਹੀ ਹੈ ਕਿ ਹੁਣ ਰਸ਼ੀਆ ਅਤੇ ਯੂਕਰੇਨ ਦੇ ਵਿੱਚ ਜੰਗ ਚੱਲਦੀ ਪਈ ਆ। ਰਸ਼ੀਆ ਜਿਹੜਾ ਹੈਗਾ ਆ, ਉਹ ਆਪਣੇ ਆਰਮੀ ਮੈਕਸੀਮਮ ਬਾਹਰੋਂ ਰਿਕਰੂਟ ਕਰ ਰਿਹਾ ਹੈ ਅਤੇ ਉਹਦੇ ਵਿੱਚ ਨੇਪਾਲੀ ਵੀ ਕਾਫੀ ਜਾ ਰਹੇ ਆ ਉਹਦੇ ਵਿੱਚ ਐਜ਼ ਏ ਆਰਮੀ ਸੋਲਜਰ ਬਣ ਕੇ। ਉੱਥੇ ਉਹਨਾਂ ਨੂੰ ਜ਼ਿਆਦਾ ਜ਼ਿਆਦਾ ਕਹਿ ਲਓ ਕਿ ਜ਼ਿਆਦਾ ਟ੍ਰੇਨਿੰਗ ਨਹੀਂ ਕਰਾਈ ਜਾਂਦੀ, ਇੱਕ ਬੇਸਿਕ ਜਿਹੀ ਟ੍ਰੇਨਿੰਗ ਕਰਾ ਕੇ ਸਿੱਧਾ ਉਹਨੂੰ ਯੂਕਰੇਨ ਨਾਲ ਲੜਨ ਭੇਜ ਦਿੱਤਾ ਜਾਂਦਾ ਹੈ। ਹਾਂ, ਉਹਦੇ ਵਿੱਚ ਪੈਸੇ ਕਾਫੀ ਵਧੀਆ ਮਿਲਦੇ ਆ ਉਹਨਾਂ ਨੂੰ ਅਤੇ ਪੈਸੇ ਵਾਪਸ ਭੇਜਦੇ ਆ, ਪਰ ਜਾਨ ਦਾ ਖਤਰਾ ਤਾਂ ਹੈਗਾ ਹੀ ਹੈ। ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਹੁਣ ਜੰਗ ਦੇ ਵਿੱਚ ਜਿੱਥੇ ਬੰਬ ਡਿੱਗੂਗਾ, ਜ਼ਰੂਰੀ ਨਹੀਂ ਕਿ ਸਾਰੇ ਬਚ ਜਾਣ, ਥੋੜ੍ਹੇ ਦੁਨੀਆ ਤੋਂ ਜਾਊਗੇ ਵੀ। ਤਾਂ ਇਸ ਕਰਕੇ ਵੀ ਨੇਪਾਲੀ ਕਾਫੀ ਗੁੱਸੇ ਹੈ ਕਿ ਸਾਡੇ ਸੋਲਜਰ ਦੂਜੇ ਦੇਸ਼ 'ਚ ਜਾ ਕੇ ਲੜਦੇ ਪਏ ਆ। ਆਲਦੋ ਉਹਨਾਂ ਨੂੰ ਪੈਸੇ ਮਿਲਦੇ ਆ, ਉਹ ਅਲੱਗ ਗੱਲ, ਬਟ ਜਾਨਾਂ ਤਾਂ ਜਾ ਰਹੀਆਂ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਅਨਇੰਪਲੋਇਮੈਂਟ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਐਜ਼ ਇੱਕ ਟੂਰਿਸਟ ਏਰੀਆ ਇੱਥੇ ਇੰਪਲੋਇਮੈਂਟ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ, ਕਿਉਂਕਿ ਜਿੱਥੇ ਟੂਰਿਸਟ ਆਊਗਾ ਉੱਥੇ ਹੋਟਲ ਵੀ ਚੱਲੂਗੇ, ਠੀਕ ਹੈ ਜੀ, ਉੱਥੇ ਛੋਟੇ ਮੋਟੇ ਦੁਕਾਨਾਂ ਵੀ ਚੱਲੂਗੀਆਂ ਉੱਥੇ ਅਤੇ ਸ਼ੋਪਿੰਗ ਵੀ ਚੱਲੂਗੀ, ਬਾਜ਼ਾਰ ਵੀ, ਹਰ ਕੁਝ ਚੱਲੂਗਾ। ਲੇਕਿਨ ਫਿਰ ਵੀ ਟੂਰਿਸਟ ਆਉਣ ਦੇ ਰਿਗਾਰਡਿੰਗ ਵੀ ਸਰਕਾਰ ਨੇ ਧਿਆਨ ਨਹੀਂ ਦਿੱਤਾ ਕੁਛ ਜ਼ਿਆਦਾ। ਫਿਰ ਵੀ ਅਨਇੰਪਲੋਇਮੈਂਟ 20% ਆ, ਮਤਲਬ ਹਰ ਪੰਜ ਵਿੱਚੋਂ ਇੱਕ ਬੰਦਾ ਉੱਥੇ ਵਿਹਲਾ ਹੈ ਜੀ, ਕੰਮ ਨਹੀਂ ਕਰ ਰਿਹਾ। ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਆ ਗਿਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਮੋਨਾਰਕੀ। ਜਿਹੜੇ ਮੋਨਾਰਕੀ ਨੂੰ ਸਪੋਰਟ ਕਰਦੇ ਆ, ਉਹ ਵੀ ਇਹਦੇ ਵਿੱਚ ਹੀ ਹੈਗੇ ਆ। ਮੋਨਾਰਕੀ ਜਿੱਦਾਂ ਦੱਸਿਆ ਸੀਗਾ ਕਿ 2008 ਤੋਂ ਪਹਿਲਾਂ ਜਿਹੜਾ ਰਾਜੇ ਦਾ ਰਾਜ ਸੀਗਾ ਅਤੇ ਕੁਛ ਲੋਕਾਂ ਨੂੰ ਉਸ ਟਾਈਮ ਜਿਹੜਾ ਚੇਂਜ ਕੀਤਾ ਨਹੀਂ ਪਸੰਦ ਆਇਆ, ਪਰ ਜਿਹੜੇ ਲੋਕੀ ਉਸ ਟਾਈਮ ਦਾ 2008 ਰਾਜੇ ਦੇ ਰਾਜ ਦੇ ਹੱਕ 'ਚ ਸੀਗੇ, ਉਹ ਵੀ ਇਹਦੇ ਵਿੱਚ ਹੀ ਜੰਪ ਕਰ ਗਏ, ਉਹ ਵੀ ਇਹਦੇ ਪ੍ਰੋਟੈਸਟ ਵਿੱਚ ਹੋ ਗਿਆ। ਕਿਉਂਕਿ ਹੁਣ ਇਹ ਜਿਹੜਾ ਪ੍ਰੋਟੈਸਟ ਹੈ ਨਾ, ਇਹ ਹੁਣ ਕਿਸੇ ਇੱਕ ਪਾਰਟੀਕੂਲਰ ਬੰਦੇ ਦਾ ਨਹੀਂ ਹੈਗਾ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਰਕਾਰ ਬਦਲਣ ਲਈ ਕਰ ਰਿਹਾ, ਕਿਉਂਕਿ ਜਿਹੜਾ ਪ੍ਰਾਈਮ ਮਿਨਿਸਟਰ ਸੀਗਾ ਉਹਦੇ ਘਰ ਨੂੰ ਵੀ ਅੱਗ ਲਾਤੀ, ਜਿਹੜਾ ਲੀਡਰ ਆਫ ਆਪੋਜੀਸ਼ਨ ਸੀਗਾ ਉਹਦੇ ਘਰ ਨੂੰ ਵੀ ਅੱਗ ਲਾਤੀ, ਸਕੂਲਾਂ ਨੂੰ ਅੱਗ ਲਗਾਤੀ, ਹੋਟਲ ਨੂੰ ਅੱਗ ਲਗਾਤੀ, ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ ਆਪਣੇ ਏਅਰਪੋਰਟ ਨੂੰ ਅੱਗ ਲਗਾਤੀ। ਉਸ ਤੋਂ ਬਾਅਦ ਜਿੱਥੋਂ ਜਿੱਥੋਂ ਪੇਪਰ ਛਪਦੇ ਸੀਗੇ, ਭਾਵੇਂ ਪੇਪਰ ਸਰਕਾਰ ਦੇ ਹੱਕ 'ਚ ਬੋਲਦੇ ਸੀਗੇ, ਉਹਨਾਂ ਨੂੰ ਵੀ ਅੱਗ ਲਗਾਈ ਹੈ, ਭਾਵੇਂ ਪੇਪਰ ਸੀਗੇ ਜਿਹੜੇ ਸਰਕਾਰ ਦੇ ਅਗੇਂਸਟ ਬੋਲਦੇ ਸੀਗੇ, ਉਹਨਾਂ ਨੂੰ ਅਸਤੀਫਾ ਦੇਣ ਲਈ ਮਜਬੂਰ ਕਰਦੇ ਸੀਗੇ, ਉਹਨਾਂ ਨੂੰ ਵੀ ਅੱਗ ਲਗਾਈ ਹੈ। ਮਤਲਬ ਮਾਹੌਲ ਨੇਪਾਲ ਦੇ ਵਿੱਚ ਇਸ ਟਾਈਮ ਬਹੁਤ ਜ਼ਿਆਦਾ ਵਿਗੜਿਆ ਹੈ। ਆਪਾਂ ਇੱਦਾਂ ਨਹੀਂ ਕਹਿ ਸਕਦੇ ਕਿ ਸਿਰਫ ਜੈਨਜ਼ੀ ਕਰਕੇ ਹੀ ਮਾਹੌਲ ਖਰਾਬ ਹੋਇਆ ਹੈ। ਇਹ ਹੁਣ ਇਹਦੇ ਵਿੱਚ ਸਾਰੇ ਕੁੱਦ ਪਏ, ਜਿਹੜੇ ਭਰੇ ਬੈਠੇ ਸੀਗੇ, ਜਿਹਨਾਂ ਨੂੰ ਚਾਂਸ ਨਹੀਂ ਮਿਲਦਾ ਸੀ, ਜਾਂ ਜਿਹੜੇ ਕਹਿੰਦੇ ਨੇ ਕਿ ਅੰਦਰੋਂ ਭਰੇ ਸੀਗੇ, ਬਸ ਗੁੱਸਾ ਸੀਗਾ, ਲਾਵਾ ਬਣਿਆ ਪਿਆ ਸੀਗਾ, ਫੁੱਟਣਾ ਸੀਗਾ, ਉਹ ਇੱਦਾਂ ਹੀ ਫਟ ਗਿਆ ਜੀ। ਅਤੇ ਉਸ ਤੋਂ ਬਾਅਦ ਆ ਗਿਆ ਐਪ ਬੈਨ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਥੋੜ੍ਹੇ ਟਾਈਮ ਪਹਿਲਾਂ ਨੇਪਾਲ ਦੇ ਵਿੱਚ 26 ਐਪਸ ਬੈਨ ਹੋਈਆਂ ਸੀਗੀਆਂ, ਜਿੱਦਾਂ ਗੂਗਲ ਹੋ ਗਿਆ, ਫੇਸਬੁੱਕ ਹੋ ਗਿਆ ਤੇ YouTube ਹੋ ਗਿਆ, ਹਾਂਜੀ, ਕਾਫੀ ਐਪ ਬੈਨ ਹੋਈਆਂ ਸੀਗੀਆਂ। ਉਹਦੇ ਵਿੱਚ ਟਿਕਟੋਕ ਐਪ ਬੈਨ ਨਹੀਂ ਹੋਈ ਸੀਗੀ। ਤੇ ਸਾਰੇ ਕਹਿੰਦੇ ਕਿ ਟਿਕਟੋਕ ਐਪ ਬੈਨ ਕਿਉਂ ਨਹੀਂ ਹੋਈ? ਉਹਦਾ ਰੀਜ਼ਨ ਇਹ ਹੈ ਕਿ 2023 ਦੇ ਵਿੱਚ ਨੇਪਾਲ ਨੇ ਸਾਰੀ ਐਪਸ ਨੂੰ ਕਿਹਾ ਸੀਗਾ ਕਿ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਾਓ। ਰਜਿਸਟ੍ਰੇਸ਼ਨ ਨਾਲ ਇੱਦਾਂ ਹੁੰਦਾ ਸੀਗਾ ਕਿ ਜਦੋਂ ਇਹ ਰਜਿਸਟ੍ਰੇਸ਼ਨ ਕਰਾਵਾਂਗੇ ਨੇਪਾਲ ਦੇ ਵਿੱਚ, ਤਾਂ ਸਾਰੀਆਂ ਐਪਸ ਨੂੰ ਆਪਣਾ ਇੱਕ ਮੇਨ ਬੰਦਾ ਜਾਂ ਕਹਿ ਲਓ ਕਿ ਇੱਕ ਮੇਨ ਆਫਿਸ ਨੇਪਾਲ ਦੇ ਵਿੱਚ ਖੋਲ੍ਹਣਾ ਚਾਹੀਦਾ ਸੀਗਾ। ਉੱਥੋਂ ਸਿਰਫ ਇੱਕੋ ਐਪ ਸੀਗੀ ਟਿਕਟੋਕ, ਜਿਹਨੇ ਰਜਿਸਟਰ ਕਰਵਾ ਲਿਆ ਸੀਗਾ, ਬਾਕੀ ਐਪ ਨੇ ਰਜਿਸਟਰ ਨਹੀਂ ਕਰਵਾਇਆ। ਤਾਂ ਕਈ ਮੈਂ ਦੇਖਿਆ ਸੀ ਕਮੈਂਟ ਆ ਰਹੇ ਆ ਕਿ ਚਾਈਨਾ ਤੋਂ ਡਰ ਗਏ ਆ ਤਾਂ ਟਿਕਟੋਕ ਤੇ ਤਾਂ ਬੈਨ ਨਹੀਂ ਕਰਾਇਆ। ਨਹੀਂ, ਇਹ ਰੀਜ਼ਨ ਨਹੀਂ ਹੈਗਾ। ਚਾਈਨਾ ਦੇ ਨਾਲ ਡਰੇ ਨਹੀਂ ਡਰੇ, ਚਲੋ ਉਹ ਤਾਂ ਅਲੱਗ ਹੈਗਾ, ਪਰ ਟਿਕਟੋਕ ਬੈਨ ਤਾਂ ਨਹੀਂ ਹੋਇਆ ਕਿਉਂਕਿ ਟਿਕਟੋਕ ਨੇ ਆਲਰੇਡੀ ਉੱਥੇ ਰਜਿਸਟਰ ਕਰਵਾ ਲਿਆ ਸੀਗਾ। ਇਹ ਸੀਗਾ ਜੀ ਸਾਰਾ ਕੁਝ ਜੋ ਜੋ ਨੇਪਾਲ 'ਚ ਹੋ ਰਿਹਾ ਹੈ, ਜਿਹੜੇ ਕੋਈ ਇੱਕ ਰੀਜ਼ਨ ਨਹੀਂ ਹੈਗਾ ਹੈ, ਇਹ ਸਾਰੇ ਹੀ ਆਪਸ 'ਚ ਹੋਏ ਪਏ ਆ ਕਿ ਆਪਾਂ ਇੱਦਾਂ ਨਹੀਂ ਕਹਿ ਸਕਦੇ ਕਿ ਸਰਕਾਰ ਦੇ ਹੱਕ 'ਚ ਹੈਗੇ ਉਹੀ ਆ ਜਾਂ ਸਰਕਾਰ ਦੇ ਅਗੇਂਸਟ ਹੈਗੇ ਉਹੀ ਆ। ਇਹਦੇ ਵਿੱਚ ਸਾਰੇ ਹੀ ਹੈਗੇ ਆ। ਤੇ ਕੋਸ਼ਿਸ਼ ਕਰਦੇ ਆ ਕਿ ਨੇਪਾਲ ਦਾ ਹਾਲ ਜਲਦੀ ਤੋਂ ਜਲਦੀ ਇਹ ਪੂਰਾ ਇਹਨਾਂ ਸੋਲਵ ਕਰ ਲਿਆ ਜਾਵੇ, ਇਹਦਾ ਹਾਲ ਬੰਗਲਾਦੇਸ਼, ਸ਼੍ਰੀਲੰਕਾ ਜਾਂ ਇੰਡੋਨੇਸ਼ੀਆ ਵਰਗਾ ਨਾ ਹੋਵੇ। ਤੇ ਜੇ ਤੁਹਾਨੂੰ ਇਹ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। Thank you ਜੀ, thank you very much ਸਾਰਿਆਂ ਨੂੰ।